ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਸਾ ਨਦੀ ਦੇ ਕੰਢੇ ਤੇ ਪਰਿਵਾਰ ਵਿਛੋੜਾ ਹੋਇਆ। ਗੰਗੂ ਨੇ ਗੱਦਾਰੀ ਕੀਤੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਚਾਰ ਸਾਹਿਬਜ਼ਾਦੇ ਫਿਲਮ ਦੇ ਸਦਕਾ ਅਸੀਂ ਮੋਟਾ-ਮੋਟਾ ਇਤਿਹਾਸ ਤਾਂ ਜਾਣਦੇ ਹਾਂ, ਪਰ ਸਰਸਾ ਨਦੀ ਦੇ ਕਿਨਾਰੇ ਤੋਂ ਲੈ ਕੇ ਸਰਹੰਦ ਦੀ ਕਚਹਿਰੀ ਤੱਕ ਵਿਚਲੇ ਚਾਰ ਦਿਨ ਤੇ ਚਾਰ ਰਾਤਾਂ ਜਦੋਂ ਇਹਨਾਂ ਮਾਸੂਮ ਜਿੰਦਾਂ ਦਾ ਲਹੂ ਚੂਸਣ ਲਈ ਕਾਇਨਾਤ ਦਾ ਪੱਤਾ-ਪੱਤਾ ਗੱਦਾਰ ਹੋ ਗਿਆ ਸੀ, ਉਸ ਦਰਦਨਾਕ ਇਤਿਹਾਸ ਨੂੰ ਨਾ ਤਾਂ ਫਿਲਮ ਵਿੱਚ ਦਿਖਾਇਆ ਗਿਆ ਹੈ ਤੇ ਨਾ ਹੀ ਸਾਡੀਆਂ ਧਾਰਮਿਕ ਸਟੇਜਾਂ ਤੇ ਚੰਗੀ ਤਰ੍ਹਾਂ ਦੱਸਿਆ ਜਾਂਦਾ ਹੈ। ਸੋ ਅੱਜ ਉਸ ਦਰਦਨਾਕ ਇਤਿਹਾਸ ਦੀ ਡੂੰਘਾਈ ਵਿੱਚ ਉਤਰ ਕੇ ਉਹ ਸਾਰਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਜਦੋਂ ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਪੈ ਗਿਆ, ਮਾਤਾ ਗੁਜਰ ਕੌਰ ਜੀ ਦੋਨਾਂ ਸਾਹਿਬਜ਼ਾਦਿਆਂ ਸਮੇਤ ਪਹੁੰਚਦੇ ਹਨ ਚੌਤੇ ਪਿੰਡ ਵਿੱਚ, ਜਿੱਥੇ ਇੱਕ ਕੁੰਮੇ ਮਾਸ਼ਕੀ ਨਾਮ ਦਾ ਬੰਦਾ ਸੀ। ਕੁੰਮੇ ਮਾਸ਼ਕੀ ਦਾ ਪਹਿਲਾ ਤੇ ਪੂਰਾ ਨਾਮ ਕਰਮਦੀਪ ਸੀ। ਲੋਕ ਇਸ ਨੂੰ ਪਹਿਲਾਂ ਕਰਮੋ ਤੇ ਫਿਰ ਕੁੰਮਾ ਕਹਿੰਦੇ ਸਨ। ਕੁੰਮੇ ਦੇ ਗਵਾਂਢ ਵਿੱਚ ਇੱਕ ਲਕਸ਼ਮੀ ਨਾਮ ਦੀ ਬ੍ਰਾਹਮਣੀ ਸੀ, ਜਿਸਨੇ ਉਸ ਰਾਤ ਗੁਰੂ ਪਰਿਵਾਰ ਨੂੰ ਮਸਰਾਂ ਦੀ ਦਾਲ ਨਾਲ ਪ੍ਰਸ਼ਾਦਾ ਛਕਾਇਆ ਤੇ ਨਾਲ ਹੀ ਠੰਡ ਤੋਂ ਬਚਣ ਲਈ ਕੁਝ ਗਰਮ ਕੱਪੜੇ ਵੀ ਦਿੱਤੇ। ਵਿਚਲੇ ਕਈ ਮਹੀਨਿਆਂ ਦੇ ਘੇਰੇ ਦੌਰਾਨ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚ ਰਸਦ ਖਤਮ ਹੋ ਚੁੱਕੀ ਸੀ। ਇਸ ਕਰਕੇ ਅੱਜ ਕਈ ਮਹੀਨਿਆਂ ਬਾਅਦ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਰੱਜ ਕੇ ਭੋਜਨ ਛਕਿਆ ਹੈ। ਅਗਲੀ ਸਵੇਰ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਕੁੰਮੇ ਦੇ ਘਰ ਗੰਗੂ ਆਣ ਪਹੁੰਚਦਾ ਹੈ ਤੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਸਹੇੜੀ ਲੈ ਆਉਂਦਾ ਹੈ। ਸਵੇਰ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਤੁਰਿਆ ਇਹ ਕਾਫਲਾ ਸਾਰਾ ਦਿਨ ਭੁੱਖੇ ਭਾਣੇ ਪੈਂਡਾ ਤੈਅ ਕਰਕੇ ਗੰਗੂ ਦੇ ਘਰ ਪਹੁੰਚਿਆ। ਬੀਬੀ ਲਕਸ਼ਮੀ ਨੇ ਕੱਲ੍ਹ ਰਾਤ ਦਾ ਪ੍ਰਸ਼ਾਦਾ ਛਕਾਇਆ ਹੋਇਆ ਸੀ, ਯਾਨੀ ਕਿ ਸਾਹਿਬਜ਼ਾਦਿਆਂ ਨੂੰ ਕੁਝ ਵੀ ਖਾਧੇ ਹੁਣ ਚੌਵੀ ਘੰਟੇ ਬੀਤ ਗਏ ਸਨ। ਉਸ ਰਾਤ ਗੰਗੂ ਮਾਤਾ ਜੀ ਤੇ ਸਾਹਿਬਜ਼ਾਦਿਆਂ ਲਈ ਖਾਣਾ ਤਿਆਰ ਕਰਕੇ ਲਿਆਇਆ, ਪਰ ਉਹ ਖਾਣਾ ਇੰਨੇ ਮਾੜੇ ਪੱਧਰ ਦਾ ਸੀ ਕਿ ਉਸ ਨੂੰ ਦੇਖ ਕੇ ਛੋਟੇ ਸਾਹਿਬਜ਼ਾਦਿਆਂ ਨੇ ਮਾਤਾ ਜੀ ਨੂੰ ਕਿਹਾ, ਵੋ ਐਸੀ ਹੀ ਰੋਟੀ ਕਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਕਿ ਗੰਗੂ ਇੰਨੇ ਮਾੜੇ ਪੱਧਰ ਦੀ ਰੋਟੀ ਲਿਆਇਆ ਸੀ ਕਿ ਉਸਨੂੰ ਕਾਂ ਤੇ ਕੁੱਤਿਆਂ ਨੇ ਵੀ ਨਹੀਂ ਸੀ ਖਾਣਾ, ਫਿਰ ਸਾਹਿਬਜ਼ਾਦਿਆਂ ਤੋਂ ਕਿਸ ਤਰ੍ਹਾਂ ਖਾਧੀ ਜਾਏ। ਅਖੀਰਕਾਰ ਮਾਤਾ ਜੀ ਨੇ ਆਪਣੀ ਗੁਰਜੀ ਵਿੱਚ ਇੱਕ ਮੋਹਰ ਕੱਢ ਕੇ ਸਾਹਿਬਜ਼ਾਦਿਆਂ ਨੂੰ ਦੇ ਦਿੱਤੀ ਤੇ ਉਹਨਾਂ ਨੂੰ ਪਤਾਸੇ ਮੰਗਵਾ ਕੇ ਖਾਣ ਲਈ ਕਿਹਾ। ਪਰ ਜਦੋਂ ਗੰਗੂ ਨੇ ਮਾਤਾ ਜੀ ਦੀ ਗੁਰਜੀ ਨੂੰ ਦੇਖਿਆ ਤਾਂ ਉਸਦੀ ਗੁਰਜੀ ਉੱਪਰ ਮਾੜੀ ਨੀਤ ਪੈ ਗਈ ਤੇ ਰਾਤ ਨੂੰ ਜਦੋਂ ਮਾਤਾ ਜੀ ਸੁੱਤੇ ਪਏ ਸਨ ਤਾਂ ਗੰਗੂ ਨੇ ਉਹ ਗੁਰਜੀ ਚੋਰੀ ਕਰ ਲਈ ਤੇ ਕਿਤੇ ਬਾਹਰ ਲਿਜਾ ਕੇ ਜ਼ਮੀਨ ਵਿੱਚ ਗੱਡ ਦਿੱਤੀ। ਅਗਲੇ ਦਿਨ ਜਦੋਂ ਸਾਹਿਬਜ਼ਾਦਿਆਂ ਨੂੰ ਦੁਬਾਰਾ ਭੁੱਖ ਲੱਗੀ ਤਾਂ ਮਾਤਾ ਜੀ ਨੇ ਗੁਰਜੀ ਨੂੰ ਭਾਲਿਆ, ਪਰ ਗੁਰਜੀ ਨਾ ਮਿਲੀ। ਮਾਤਾ ਗੁਜਰ ਕੌਰ ਜੀ ਸਭ ਸਮਝ ਗਏ ਸਨ ਤੇ ਉਹਨਾਂ ਨੇ ਗੰਗੂ ਨੂੰ ਬੜੇ ਪਿਆਰ ਨਾਲ ਕਿਹਾ ਕਿ ਪੁੱਤਰ, ਜੇਕਰ ਤੈਨੂੰ ਧਨ ਦੀ ਲੋੜ ਸੀ ਤਾਂ ਤੂੰ ਮੇਰੇ ਕੋਲੋਂ ਮੰਗ ਕੇ ਲੈ ਲੈਂਦਾ, ਏਦਾਂ ਚੋਰੀ ਕਰਨ ਦੀ ਕੀ ਲੋੜ ਸੀ? ਤਾਂ ਮਾਤਾ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੰਗੂ ਬੌਖਲਾ ਗਿਆ ਤੇ ਆਖਣ ਲੱਗਾ, ਇੱਕ ਤਾਂ ਮੈਂ ਤੁਹਾਨੂੰ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰ ਪਨਾਹ ਦਿੱਤੀ ਏ ਤੇ ਉੱਪਰੋਂ ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ। ਗੰਗੂ ਨੇ ਉਸ ਸਮੇਂ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਆਪ ਮੋਰਿੰਡੇ ਦੇ ਸਰਕਾਰੀ ਅਹਿਲਕਾਰਾਂ ਕੋਲ ਖਬਰ ਲੈ ਕੇ ਪਹੁੰਚ ਗਿਆ। ਪਰ ਪਿੱਛੋਂ ਅੱਜ ਵੀ ਸਾਹਿਬਜ਼ਾਦੇ ਤੇ ਮਾਤਾ ਜੀ ਭੁੱਖਣ ਭਾਣੇ ਕਮਰੇ ਵਿੱਚ ਬੈਠੇ ਰਹੇ। ਜੇਕਰ ਦੇਖਿਆ ਜਾਵੇ ਤਾਂ ਭੁੱਖ ਵੀ ਬਹੁਤ ਇੱਕ ਆਪਣੇ ਆਪ ਵਿੱਚ ਵੱਡਾ ਤਸੀਹਾ ਹੁੰਦਾ ਹੈ। ਸਿਆਣੇ ਕਹਿੰਦੇ ਨੇ ਕਿ ਭੁੱਖ ਮੌਤ ਤੋਂ ਵੀ ਵੱਧ ਖਤਰਨਾਕ ਹੁੰਦੀ ਹੈ। ਮੌਤ ਤਾਂ ਇੱਕ ਵਾਰ ਬੰਦੇ ਨੂੰ ਮਾਰਦੀ ਹੈ, ਪਰ ਭੁੱਖ ਤੋਂ ਜੇ ਇੱਕ ਵਾਰ ਖਹਿੜਾ ਛੁਡਾਈਏ ਤਾਂ ਉਹ ਫੇਰ ਆਪਣੇ ਸਿਰ ਤੇ ਆਣ ਖਲੋਵਦੀ ਹੈ। ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਨ ਲਈ ਮੋਰਿੰਡੇ ਦੇ ਹਾਕਮ ਜਾਨੀ ਖਾਂ ਤੇ ਮਾਨੀ ਖਾਂ ਆਪਣੇ ਸਿਪਾਹੀਆਂ ਨੂੰ ਗੰਗੂ ਨਾਲ ਭੇਜਦੇ ਹਨ। ਹੁਣ ਇੱਥੋਂ ਸਾਹਿਬਜ਼ਾਦਿਆਂ ਦੇ ਜ਼ੁਲਮ ਦੀ ਐਸੀ ਦਾਸਤਾਂ ਸ਼ੁਰੂ ਹੋਵੇਗੀ ਜਿਸ ਨੂੰ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਸਰਸੇ ਦੇ ਕੰਢੇ ਗੁਰੂ ਪਰਿਵਾਰ ਤੋਂ ਵਿਛੜੇ ਇੱਕ ਸਿੰਘ ਡੂਨਾ ਸਿੰਘ ਹਡੌਰੀਆ ਨੇ ਬ੍ਰਿਜ ਭਾਸ਼ਾ ਵਿੱਚ ਇੱਕ ਕਿਤਾਬ ਲਿਖੀ ਸੀ, ਜਿਸ ਦਾ ਨਾਮ ਸੀ ਕਥਾ ਗੁਰਸੁਤਨ ਜੀ ਕੀ। ਉਸ ਵਿੱਚ ਲਿਖਿਆ ਗਿਆ ਸੀ ਕਿ ਸਾਹਿਬਜ਼ਾਦਿਆਂ ਨੂੰ ਬੋਰੀਆਂ ਵਿੱਚ ਬੰਨ੍ਹ ਕੇ ਘੋੜੇ ਦੇ ਦੋਵੇਂ ਪਾਸੇ ਲਟਕਾ ਦਿੱਤਾ ਗਿਆ ਸੀ ਤੇ ਮਾਤਾ ਗੁਜਰ ਕੌਰ ਜੀ ਦੇ ਹੱਥ ਬੰਨ੍ਹ ਕੇ ਪਿੱਛੇ ਇੱਕ ਦੂਸਰੇ ਘੋੜੇ ਤੇ ਬਿਠਾ ਦਿੱਤਾ ਗਿਆ ਸੀ। ਇੱਕ ਕੱਪੜੇ ਦੇ ਨਕਾਬ ਵਿੱਚ ਲਾਲ ਮਿਰਚਾਂ ਨੂੰ ਤੋੜ ਕੇ ਉਸ ਨੂੰ ਮਾਤਾ ਜੀ ਦੇ ਮੂੰਹ ਉੱਪਰ ਬੰਨ੍ਹ ਦਿੱਤਾ ਗਿਆ ਸੀ। ਜਦੋਂ ਮੋਰਿੰਡੇ ਪਹੁੰਚੇ ਤਾਂ ਮਾਤਾ ਜੀ ਨੂੰ ਅੱਡ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ, ਪਰ ਛੋਟੇ ਸਾਹਿਬਜ਼ਾਦਿਆਂ ਨੂੰ ਕਿਸੇ ਨੇ ਨਾ ਖੋਲ੍ਹਿਆ। ਚਾਰ ਦਿਨਾਂ ਤੋਂ ਭੁੱਖੇ ਸਾਹਿਬਜ਼ਾਦੇ ਸਾਰਾ ਦਿਨ ਬੋਰੀਆਂ 'ਚ ਪਏ ਤੜਫਦੇ ਰਹੇ ਤੇ ਸਵੇਰੇ ਜਦੋਂ ਬੋਰੀਆਂ ਦੇ ਮੂੰਹ ਖੋਲ੍ਹੇ ਗਏ ਤਾਂ ਬਾਹਰ ਕੱਢਦਿਆਂ ਹੀ ਬੱਚਿਆਂ 'ਤੇ ਭਾਰੀ ਤਸ਼ੱਦਦ ਢਾਉਣੀ ਸ਼ੁਰੂ ਕਰ ਦਿੱਤੀ ਗਈ, ਕਿਉਂਕਿ ਜਾਨੀ ਖਾਂ ਤੇ ਮਾਨੀ ਖਾਂ ਇਹ ਦੋਵੇਂ ਛੋਟੇ ਪੱਧਰ ਦੇ ਸਰਕਾਰੀ ਅਫਸਰ ਸਨ। ਉਹ ਚਾਹੁੰਦੇ ਸਨ ਕਿ ਜਿੰਨਾ ਕੁ ਥੋੜ੍ਹਾ ਸਮਾਂ ਵੀ ਸਾਨੂੰ ਮਿਲਿਆ ਹੈ, ਇੰਨੇ ਥੋੜ੍ਹੇ ਸਮੇਂ ਵਿੱਚ ਹੀ ਛੋਟੇ ਸਾਹਿਬਜ਼ਾਦਿਆਂ ਤੋਂ ਇਸਲਾਮ ਕਬੂਲ ਕਰਵਾ ਕੇ ਵਜ਼ੀਰ ਖਾਂ ਦੇ ਸਾਹਮਣੇ ਪੇਸ਼ ਹੋਈਏ ਤੇ ਸੂਬੇ ਸਰਹੰਦ ਤੋਂ ਵੱਡੇ ਵੱਡੇ ਇਨਾਮਾਂ ਨੂੰ ਹਾਸਿਲ ਕਰੀਏ। ਡਾਕਟਰ ਕੰਡਾ ਸਿੰਘ ਜੀ ਆਪਣੀ ਕਿਤਾਬ ਵਿੱਚ ਲਿਖਦੇ ਹਨ ਕਿ ਲਾਲਚ ਦੇ ਅੰਨ੍ਹੇ ਹੋਏ ਇਹਨਾਂ ਜ਼ਾਲਮਾਂ ਨੇ ਅੱਤ ਦੀ ਸਰਦੀ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਨੰਗੇ ਪਿੰਡੇ ਤੂਤ ਦੀ ਛੜੀ ਨਾਲ ਕੁਟਵਾਇਆ, ਜਿਸ ਸਾਹਿਬਜ਼ਾਦਿਆਂ ਦੀ ਫੁੱਲ ਵਰਗੀ ਚਮੜੀ 'ਤੇ ਨਿਸ਼ਾਨ ਉੱਭਰ ਆਏ, ਜਿਸ ਨਾਲ ਸਾਹਿਬਜ਼ਾਦਿਆਂ ਦੀ ਫੁੱਲਾਂ ਵਰਗੀ ਚਮੜੀ 'ਤੇ ਨਿਸ਼ਾਨ ਉੱਭਰ ਆਏ। ਬੇਅੰਤ ਦਰਦ ਵੀ ਸਹਿਣਾ ਪਿਆ ਹੋਊਗਾ, ਪਰ ਉਹ ਤਾਂ ਮਰਦ ਦਲੇਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਸਨ। ਤਸੀਹੇ ਸਹਿੰਦੇ ਹੋਏ ਵੀ ਉਹਨਾਂ ਨੇ ਦੁਸ਼ਮਣ ਅੱਗੇ ਈਨ ਨਹੀਂ ਮੰਨੀ। ਜਦੋਂ ਗੱਲ ਨਾ ਬਣਦੀ ਦਿਸੀ ਤਾਂ ਉਹਨਾਂ ਨੇ ਇੱਕ ਹੋਰ ਦਾਅ ਅਜ਼ਮਾ ਕੇ ਦੇਖਿਆ। ਸਾਹਿਬਜ਼ਾਦਿਆਂ ਨੂੰ ਦਰੱਖਤ ਨਾਲ ਬੰਨ੍ਹ ਕੇ ਉਹਨਾਂ 'ਤੇ ਗੁਲੇਲ ਨਾਲ ਪੱਥਰ ਦੇ ਨਿਸ਼ਾਨੇ ਲਗਵਾਏ, ਜਿਸ ਨਾਲ ਸਾਹਿਬਜ਼ਾਦਿਆਂ ਦੇ ਕਈ ਥਾਵਾਂ 'ਤੇ ਖੂਨ ਦੀਆਂ ਧਾਰੀਆਂ ਵਗਣੀਆਂ ਸ਼ੁਰੂ ਹੋ ਗਈਆਂ। ਪਰ ਫਿਰ ਵੀ ਉਹ ਛੋਟੇ-ਛੋਟੇ ਸੂਰਮੇ ਆਪਣੀ ਗੱਲ 'ਤੇ ਕਾਇਮ ਰਹੇ। ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਦੀ ਖ਼ਬਰ ਅੱਗ ਵਾਂਗ ਫੈਲ ਚੁੱਕੀ ਸੀ ਤੇ ਜਿਵੇਂ ਹੀ ਵਜ਼ੀਰ ਖਾਂ ਨੂੰ ਪਤਾ ਲੱਗਾ ਤਾਂ ਉਸਨੇ ਹੁਕਮ ਦਿੱਤਾ ਕਿ ਇਹਨਾਂ ਨੂੰ ਸਰਹੰਦ ਲਿਆਂਦਾ ਜਾਵੇ। ਜ਼ੁਲਮਾਂ ਦੀ ਅੱਤ ਕਰਦਿਆਂ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਤੋਂ ਸਰਹੰਦ ਤੱਕ ਤੋਰ ਕੇ ਲਿਜਾਇਆ ਗਿਆ। ਹੱਥਾਂ ਵਿੱਚ ਹੱਥਕੜੀਆਂ ਤੇ ਹੱਥਾਂ ਵਿੱਚੋਂ ਲਹੂ ਸਿੰਮ ਰਿਹਾ ਸੀ।
ਸਾਹਿਬਜ਼ਾਦਿਆਂ ਦੇ ਹੱਥਾਂ ਵਿੱਚ ਹੱਥਕੜੀਆਂ ਪਾ ਦਿੱਤੀਆਂ ਗਈਆਂ, ਜਿਸ ਨਾਲ ਉਹਨਾਂ ਦੇ ਹੱਥਾਂ ਵਿੱਚੋਂ ਲਹੂ ਸਿੰਮ ਰਿਹਾ ਸੀ। ਤੇ ਜਦੋਂ ਬੱਚੇ ਸਰਹੰਦ ਪਹੁੰਚੇ ਤਾਂ ਵਜ਼ੀਰ ਖਾਂ ਵੱਲੋਂ ਦੂਸਰੇ ਦੌਰ ਦੀ ਤਸ਼ੱਦਦ ਸ਼ੁਰੂ ਹੋਈ। ਜਦੋਂ ਤੱਕ ਸਿਪਾਹੀ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਤੋਂ ਲੈ ਕੇ ਸਰਹੰਦ ਪਹੁੰਚੇ, ਉਦੋਂ ਤੱਕ ਦਿਨ ਢਲ ਚੁੱਕਿਆ ਸੀ। ਤਾਂ ਰਾਤ ਵੇਲੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ। ਇਹ ਠੰਡਾ ਬੁਰਜ ਉਸ ਵੇਲੇ ਦੇ ਰਾਜਸੀ ਲੋਕਾਂ ਲਈ ਗਰਮੀਆਂ ਵੇਲੇ ਆਰਾਮ ਕਰਨ ਲਈ ਬਣਾਇਆ ਗਿਆ ਸੀ। ਬੁਰਜ ਦੇ ਥੱਲੇ ਪਾਣੀ ਵਗਦਾ ਸੀ ਤੇ ਜਦੋਂ ਪਾਣੀ ਨਾਲ ਹਵਾ ਟਕਰਾਉਂਦੀ ਸੀ ਤਾਂ ਹਵਾ ਇੰਨੀ ਠੰਡੀ ਹੁੰਦੀ ਸੀ ਕਿ ਗਰਮੀਆਂ ਵਿੱਚ ਵੀ ਕਾਂਬਾ ਛਿੜਨ ਲੱਗ ਜਾਂਦਾ ਸੀ। ਤੇ ਹੁਣ ਤਾਂ ਪੋਹ ਦਾ ਮਹੀਨਾ ਸੀ। ਭੁੱਖ ਦੀ ਤਰ੍ਹਾਂ ਠੰਡ ਨੂੰ ਵੀ ਇੱਕ ਵੱਡਾ ਤਸੀਹਾ ਮੰਨਿਆ ਜਾਂਦਾ ਹੈ, ਜੋ ਇਨਸਾਨ ਦੇ ਸਰੀਰ ਤੋਂ ਜ਼ਿਆਦਾ ਉਸਦੇ ਮਾਨਸਿਕ ਪੱਧਰ ਨੂੰ ਵੀ ਕਮਜ਼ੋਰ ਕਰ ਦਿੰਦੀ ਹੈ। ਪੋਹ ਦੇ ਮਹੀਨੇ ਦੀ ਠੰਡ, ਉਹ ਵੀ ਬਿਨਾਂ ਕੱਪੜਿਆਂ ਤੋਂ ਬੈਠੇ ਬੱਚਿਆਂ ਨੂੰ ਮਾਤਾ ਜੀ ਕਦੀ ਸਾਹ ਤੇ ਕਦੀ ਆਪਣੇ ਸੀਨੇ ਨਾਲ ਲਗਾ ਕੇ ਗਰਮੀ ਦੇਣ ਦੀ ਕੋਸ਼ਿਸ਼ ਕਰਦੇ। ਇਤਿਹਾਸਕਾਰਾਂ ਦੇ ਮੁਤਾਬਿਕ ਉਸ ਵੇਲੇ ਠੰਡ ਇੰਨੀ ਸੀ ਕਿ ਬੱਚਿਆਂ ਦੇ ਨੱਕ ਤੇ ਬੁੱਲ੍ਹ ਪੀਲੇ ਪੈ ਗਏ ਸਨ ਤੇ ਹੱਥ ਪੈਰ ਸੁੰਨ ਹੋਣ ਲੱਗ ਪਏ ਸਨ। ਉਹ ਰਾਤ ਬਹੁਤ ਔਖੀ ਸੀ। ਹਾਲੇ ਦਿਨ ਦਾ ਚੜ੍ਹਾਅ ਹੋਇਆ ਹੀ ਸੀ ਕਿ ਸਿਪਾਹੀ ਸਾਹਿਬਜ਼ਾਦਿਆਂ ਨੂੰ ਲੈਣ ਆ ਗਏ ਤੇ ਆਖਣ ਲੱਗੇ ਕਿ ਇਹਨਾਂ ਦੀ ਅੱਜ ਵਜ਼ੀਰ ਖਾਂ ਦੀ ਕਚਹਿਰੀ ਵਿੱਚ ਪੇਸ਼ੀ ਹੈ। ਕਚਹਿਰੀ ਵਿੱਚ ਵਜ਼ੀਰ ਖਾਂ ਆਪਣੇ ਤਖਤ ਤੇ ਬੈਠਾ ਹੋਇਆ ਸੀ। ਸੁੱਚਾ ਨੰਦ, ਜੋ ਕਿ ਵਜ਼ੀਰ ਖਾਂ ਦਾ ਅਹਿਲਕਾਰ ਤੇ ਸਿਰੇ ਦਾ ਲੂਤੀਖੋਰ ਸੀ। ਇਹ ਕਚਹਿਰੀ ਤਿੰਨ ਦਿਨ ਤੱਕ ਚੱਲਦੀ ਰਹੀ। ਇਸ ਕਚਹਿਰੀ ਵਿੱਚ ਬੱਚਿਆਂ ਨੂੰ ਇਸਲਾਮ ਕਬੂਲ ਕਰਵਾਉਣ ਲਈ ਹਰ ਤਰ੍ਹਾਂ ਦੇ ਲਾਲਚ, ਹਰ ਤਰ੍ਹਾਂ ਦੇ ਝੂਠੇ ਵਾਅਦੇ ਤੇ ਹਰ ਤਰ੍ਹਾਂ ਦੇ ਡਰਾਵੇ ਦੇਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਜ਼ਾਲਮ ਸਾਹਿਬਜ਼ਾਦਿਆਂ ਨੂੰ ਆਪਣੀ ਈਨ ਮਨਵਾਉਣ ਵਿੱਚ ਕਾਬਲ ਨਾ ਹੋ ਪਾਏ। ਇਸ ਕਚਹਿਰੀ ਦਾ ਤਿੰਨ ਦਿਨਾਂ ਦਾ ਇਤਿਹਾਸ, ਜਿਸ ਵਿੱਚ ਠੰਡੇ ਬੁਰਜ ਵਿੱਚ ਗੁਜ਼ਾਰੀਆਂ ਗਈਆਂ ਰਾਤਾਂ, ਕਿਸ ਤਰ੍ਹਾਂ ਚਾਲ ਦੇ ਮੁਤਾਬਿਕ ਸਾਹਿਬਜ਼ਾਦਿਆਂ ਨੂੰ ਛੋਟੀ ਖਿੜਕੀ ਥਾਣੀ ਲੰਘਾ ਕੇ ਉਹਨਾਂ ਦਾ ਸਿਰ ਝੁਕਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਕਿਸ ਤਰ੍ਹਾਂ ਕਈ ਦਿਨਾਂ ਦੇ ਭੁੱਖੇ ਬੱਚਿਆਂ ਨੂੰ ਠੰਡ 'ਚ ਗਰਮਾ ਗਰਮ ਦੁੱਧ ਪਿਆ ਕੇ ਮੋਤੀ ਰਾਮ ਜੀ ਨੇ ਬੇਅੰਤ ਸੇਵਾ ਖੱਟੀ। ਇਹ ਇਤਿਹਾਸ ਤੁਸੀਂ ਬਹੁਤ ਵਾਰੀ ਸੁਣਿਆ ਹੋਵੇਗਾ, ਪਰ ਅੱਜ ਅਸੀਂ ਉਸ ਇਤਿਹਾਸ ਦੀ ਗੱਲ ਕਰ ਰਹੇ ਹਾਂ ਜਿਸ ਦਾ ਇਤਿਹਾਸ ਪੜ੍ਹਨ ਤੇ ਸੁਣਨ ਨੂੰ ਬਹੁਤ ਘੱਟ ਮਿਲਦਾ ਹੈ।
ਤਿੰਨ ਦਿਨਾਂ ਦਾ ਭਾਰੀ ਤਸ਼ੱਦਦ ਢਾਉਣ ਤੋਂ ਬਾਅਦ ਵੀ ਜਦੋਂ ਸਾਹਿਬਜ਼ਾਦਿਆਂ ਨੇ ਇਸਲਾਮ ਕਬੂਲ ਨਾ ਕੀਤਾ, ਤਾਂ ਵਜ਼ੀਰ ਖਾਂ ਦੇ ਹੁਕਮ ਤੇ ਕਾਜ਼ੀ ਨੇ ਮਾਸੂਮ ਬੱਚਿਆਂ ਨੂੰ ਨੀਹਾਂ ਵਿੱਚ ਖਿਲਾਰ ਕੇ ਸ਼ਹੀਦ ਕਰਨ ਦਾ ਫਤਵਾ ਜਾਰੀ ਕਰ ਦਿੱਤਾ। ਸਾਹਿਬਜ਼ਾਦਿਆਂ ਦੇ ਚਾਰੇ ਪਾਸੇ ਦੀਵਾਰ ਚਿਣਨੀ ਸ਼ੁਰੂ ਕਰ ਦਿੱਤੀ ਗਈ। ਹੌਲੀ-ਹੌਲੀ ਕਰਦਿਆਂ ਰਾਜ ਮਿਸਤਰੀ ਇੱਕ ਇੱਟ ਤੇ ਦੂਸਰੀ ਇੱਟ ਚਿਣਦਾ ਗਿਆ ਤੇ ਦੋਨੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ ਤੇ ਅੰਦਰ ਹੌਲੀ-ਹੌਲੀ ਕਰਦਿਆਂ ਸਾਹਿਬਜ਼ਾਦਿਆਂ ਦਾ ਦਮ ਘੁੱਟਦਾ ਗਿਆ ਤੇ ਆਖਰ ਜਦੋਂ ਉਹ ਬੇਹੋਸ਼ ਹੋ ਗਏ ਤਾਂ ਕੰਧਾਂ ਦੀਆਂ ਇੱਟਾਂ ਦੇ ਸਮੇਤ ਜ਼ਮੀਨ ਤੇ ਆ ਡਿੱਗੇ ਤੇ ਕਾਜ਼ੀ ਨੇ ਦੋਨਾਂ ਨੂੰ ਛੁਰੇ ਨਾਲ ਕਤਲ ਕਰਨ ਦਾ ਫਤਵਾ ਜਾਰੀ ਕਰਵਾ ਦਿੱਤਾ। ਇੱਥੇ ਇੱਕ ਗੱਲਾਂ ਜਾਣਨਯੋਗ ਹੈ ਕਿ ਇਸਲਾਮ ਧਰਮ ਦਾ ਇੱਕ ਇਹ ਵੀ ਨਿਯਮ ਹੁੰਦਾ ਹੈ ਕਿ ਜਿਹੜੇ ਬੱਚੇ ਦੇ ਹਾਲੇ ਦੁੱਧ ਦੇ ਦੰਦ ਵੀ ਨਹੀਂ ਟੁੱਟੇ ਹੋਣ, ਉਸ ਨੂੰ ਮੌਤ ਦੀ ਸਜ਼ਾ ਦਾ ਫਤਵਾ ਨਹੀਂ ਦਿੱਤਾ ਜਾ ਸਕਦਾ। ਕਾਜ਼ੀ ਨੇ ਤਾਂ ਵਜ਼ੀਰ ਖਾਂ ਦੇ ਕਹਿਣ ਤੇ ਮੌਤ ਦਾ ਫਤਵਾ ਜਾਰੀ ਕਰ ਦਿੱਤਾ ਸੀ, ਪਰ ਹੁਣ ਕੋਈ ਜੱਲਾਦ ਇਹ ਪਾਪ ਆਪਣੇ ਸਿਰ ਲੈਣ ਨੂੰ ਤਿਆਰ ਨਹੀਂ ਸੀ। ਸਭ ਨੇ ਆਪਣੇ ਹੱਥ ਖੜ੍ਹੇ ਕਰ ਦਿੱਤੇ ਸੀ। ਆਖਿਰ ਉਸ ਦਿਨ ਕਚਹਿਰੀ ਵਿੱਚ ਸ਼ਾਸ਼ਨ ਬੇਗ ਤੇ ਬਾਸ਼ਨ ਬੇਗ ਨਾਮ ਦੇ ਦੋ ਭਰਾ, ਜਿਨ੍ਹਾਂ ਤੇ ਕਤਲ ਦਾ ਮੁਕੱਦਮਾ ਚੱਲ ਰਿਹਾ ਸੀ, ਉਹ ਉਸ ਕਚਹਿਰੀ ਵਿੱਚ ਉਸ ਦਿਨ ਪੇਸ਼ੀ ਤੇ ਹਾਜ਼ਰ ਹੋਣ ਆਏ ਸਨ। ਇਹ ਦੋਨੋਂ ਹੀ ਸੈਯਦ ਜਲਾਲੂਦੀਨ ਦੇ ਭਤੀਜੇ ਸਨ, ਜਿਸਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਚਾਂਦਨੀ ਚੌਕ ਵਿੱਚ ਸ਼ਹੀਦ ਕੀਤਾ ਸੀ। ਸ਼ਾਸ਼ਨ ਬੇਗ ਤੇ ਬਾਸ਼ਨ ਬੇਗ ਨੇ ਕਤਲ ਦਾ ਮੁਕੱਦਮਾ ਰੱਦ ਕਰਨ ਦੀ ਸ਼ਰਤ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦੀ ਹਾਮੀ ਭਰ ਦਿੱਤੀ। ਮਹਾਨ ਇਤਿਹਾਸਕਾਰ ਸਰਦਾਰ ਰਤਨ ਸਿੰਘ ਭੰਗੂ ਦੇ ਅਨੁਸਾਰ ਦੋਨਾਂ ਬੱਚਿਆਂ ਦੀਆਂ ਲੱਤਾਂ ਤੇ ਗੋਡੇ ਰੱਖ ਕੇ, ਛਾਤੀ ਤੇ ਖੰਜਰ ਫੇਰ ਕੇ ਬੇਰਹਿਮੀ ਨਾਲ ਸ਼ਹੀਦ ਕਰ ਦਿੱਤਾ ਗਿਆ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਤਾਂ ਕੁਝ ਪਲਾਂ 'ਚ ਹੀ ਸ਼ਹੀਦ ਹੋ ਗਏ ਸਨ, ਪਰ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਅੱਧੀ ਘੜੀ ਤੱਕ ਤੜਫਦੇ ਰਹੇ। ਹੌਲੀ-ਹੌਲੀ ਹੱਥ ਪੈਰ ਹਿੱਲਣੇ ਬੰਦ ਹੋ ਗਏ ਤੇ ਬਾਬਾ ਫਤਿਹ ਸਿੰਘ ਵੀ ਸ਼ਹੀਦ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਇਹ ਵੀਡੀਓ ਆਪਣੇ ਬੱਚਿਆਂ ਨੂੰ ਜ਼ਰੂਰ ਵਿਖਾਇਆ।
ਕਰੋ ਤਾਂ ਜੋ ਉਹਨਾਂ ਨੂੰ ਸਾਡੇ ਮਹਾਨ ਇਤਿਹਾਸ ਬਾਰੇ ਪਤਾ ਲੱਗ ਸਕੇ ਤੇ ਆਪਣੇ ਦੋਸਤਾਂ, ਮਿੱਤਰਾਂ ਤੇ ਰਿਸ਼ਤੇਦਾਰਾਂ ਨੂੰ ਵੀ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰਿਓ ਤਾਂ ਜੋ ਉਹਨਾਂ ਨੂੰ ਕੌਮ ਦੀਆਂ ਸ਼ਹੀਦੀਆਂ ਬਾਰੇ ਪਤਾ ਲੱਗ ਸਕੇ।